ਅਫਸੋਸ ਦੀ ਗੱਲ ਹੈ, ਇੱਕ ਗੁਰੂ ਰਾਮ ਮਾਲਿਕ ਜਿਹੜੇ ਨੇ ਇੱਥੋਂ ਦੇ, ਇਹ ਦੁਕਾਨ ਦੇ, ਉਹਨਾਂ ਦੀ ਸਾਰੀ ਬਿਲਡਿੰਗ ਨੂੰ ਅੱਗ ਲੱਗ ਗਈ। ਪਹਿਲੇ ਇੱਕ ਦਿਨ ਤੇ ਇਹੀ ਲੱਗਾ ਵੀ ਅੱਗ ਲੱਗ ਗਈ, ਪਰ ਬਾਅਦ ਚ ਪਤਾ ਲੱਗਾ ਵੀ CCTV cameras ਦੇ ਵਿੱਚ ਇਹਨਾਂ ਨੇ ਕਿਸੇ ਬੰਦੇ ਨੂੰ, ਕਿਸੇ ਵਿਅਕਤੀ ਨੂੰ ਅੱਗ ਲਾਉਂਦੇ ਹੋਏ ਦੁਕਾਨ ਤੇ ਦੇਖਿਆ। ਪੁਲਿਸ ਨੂੰ, SSP ਸਾਹਿਬ ਨਾਲ ਗੱਲ ਕੀਤੀ ਹੈ ਤੇ ਪੁਲਿਸ ਤੋਂ ਸਾਨੂੰ ਇਹ ਪੂਰਾ ਸਹਿਯੋਗ ਵੀ ਮਿਲੇਗਾ ਔਰ ਕੱਲ੍ਹ ਤੱਕ ਉਹਨਾਂ ਨੇ, SSP ਸਾਹਿਬ ਨੇ ਇਹ ਗੱਲ ਕਹੀ ਹੈ ਵੀ ਅਸੀਂ ਜਿਹੜਾ ਵੀ ਕਲਪ੍ਰਿਟ ਉਹਨੂੰ ਫੜ ਕੇ ਉਹ ਤੇ ਐਕਸ਼ਨ ਕਰਾਂਗੇ। ਬਾਕੀ ਇਹ ਬਹੁਤ ਮਾੜੀ ਗੱਲ ਹੈ ਵੀ ਇੱਕ ਛੋਟੀਆਂ ਛੋਟੀਆਂ ਰੰਜਿਸ਼ ਦੇ ਵਿੱਚ ਕਿਸੇ ਦੀ ਲਾਈਫ ਨੂੰ ਇੱਕ ਥ੍ਰੈਟ ਹੈ। ਦੇਖੋ, ਕਿਸੇ ਦਾ ਘਰ ਹੀ ਸਾੜਨ ਵਾਲੀ ਗੱਲ ਹੈ, ਕਿਉਂਕਿ ਇਹਨਾਂ ਦੀ ਰਿਹਾਇਸ਼ ਵੇਖੀ ਸੀ। ਤੋ ਇਸ ਕਿਸਮ ਦਾ ਜਿਹੜੇ ਨੇ ਇਹ ਸ਼ਹਿਰਾਂ 'ਚ ਕੰਮ ਨਹੀਂ ਹੋਣੇ ਚਾਹੀਦੇ ਔਰ ਇਸ ਕਿਸਮ ਦੇ ਇਨਸਾਨ ਨੇ ਜੇਕਰ ਮਾੜੀ ਗੱਲ ਕੀਤੀ ਹੈ ਤਾਂ ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਬਾਕੀ ਜਿਨ੍ਹਾਂ ਦਾ ਨੁਕਸਾਨ ਹੋਇਆ, ਉਸ ਦੇ ਮੁਤੱਲਕ ਅਸੀਂ ਸ਼ਹਿਰ ਵਾਲੇ ਸਾਰੇ ਬੈਠ ਕੇ ਸਲਾਹ ਮਸ਼ਵਰਾ ਕਰਕੇ ਉਹਨਾਂ ਦੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।